ਹਰਨਾਮ ਕੌਰ 80 ਸਾਲਾਂ ਦੇ ਨੇੜੇ ਸੀ, ਪਰ ਉਸ ਦੇ ਨਖਰੇ ਕਿਸੇ ਵੀ ਨੌਜਵਾਨ ਕੁੜੀ ਨਾਲੋਂ ਘੱਟ ਨਹੀਂ ਸਨ। ਉਸ ਦਾ ਇਕਲੌਤਾ ਪੁੱਤਰ ਜਰਨੈਲ ਸਿੰਘ ਇੱਕ ਖਾਂਦਾ ਪੀਂਦਾ ਕਿਸਾਨ ਸੀ, ਜਿਸ ਦੀ ਪਤਨੀ ਸੁਰਜੀਤ ਕੌਰ ਬਹੁਤ ਹੀ ਭਲੀ ਅਤੇ ਸੇਵਾਦਾਰ ਸੀ। ਪਰ ਬੇਬੇ ਜੀ ਨੂੰ ਕਿਸੇ ਦੀ ਸੇਵਾ ਪਸੰਦ ਨਹੀਂ ਆਉਂਦੀ ਸੀ, ਕਿਉਂਕਿ ਉਹ ਸੋਚਦੇ ਸਨ ਕਿ ਦੂਸਰੇ ਉਹਨਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਵੀ ਨਹੀਂ ਕਰ ਰਹੇ। ਹਰ ਸਵੇਰ ਘਰ ਵਿੱਚ ਬੇਬੇ ਦੇ ਕਿਸੇ ਨਾ ਕਿਸੇ ਨਖਰੇ ਨਾਲ ਸ਼ੁਰੂ ਹੁੰਦੀ ਸੀ। ਕਦੇ ਚਾਹ ਬਹੁਤ ਗਰਮ ਹੁੰਦੀ, ਕਦੇ ਠੰਡੀ, ਕਦੇ ਰੋਟੀ ਬਹੁਤ ਪਤਲੀ ਹੁੰਦੀ, ਕਦੇ ਮੋਟੀ। ਸੁਰਜੀਤ ਕੌਰ ਸਵੇਰੇ 4 ਵਜੇ ਉੱਠ ਕੇ ਕੰਮ ਸ਼ੁਰੂ ਕਰ ਦਿੰਦੀ, ਪਰ ਫਿਰ ਵੀ ਬੇਬੇ ਦੀ ਤਸੱਲੀ ਨਹੀਂ ਹੁੰਦੀ ਸੀ। ਇੱਕ ਦਿਨ ਸੁਰਜੀਤ ਨੇ ਬੜੇ ਚਾਅ ਨਾਲ ਬੇਬੇ ਲਈ ਮਾਲਪੂੜੇ ਬਣਾਏ, ਬੇਬੇ ਦਾ ਪਸੰਦੀਦਾ ਮਿੱਠਾ। ਸੁਰਜੀਤ ਨੇ ਪਿਆਰ ਨਾਲ ਕਿਹਾ, "ਬੇਬੇ ਜੀ, ਅੱਜ ਤੁਹਾਡੇ ਲਈ ਮਾਲਪੂੜੇ ਬਣਾਏ ਨੇ, ਖਾ ਕੇ ਦੱਸਿਓ ਕਿਵੇਂ ਲੱਗੇ।" ਬੇਬੇ ਨੇ ਮਾਲਪੂੜਾ ਹੱਥ ਵਿੱਚ ਲਿਆ, ਸੁੰਘਿਆ ਅਤੇ ਮੂੰਹ ਬਣਾ ਕੇ ਕਿਹਾ,
ਛੱਡ, ਇਹ ਤਾਂ ਮਾਲਪੂੜੇ ਨਹੀਂ, ਕੋਈ ਹੋਰ ਚੀਜ਼ ਲੱਗਦੇ ਨੇ। ਨਾ ਮਿੱਠਾ ਸਹੀ ਹੈ, ਨਾ ਨਰਮਾਈ। ਪਤਾ ਨਹੀਂ ਕੀ ਪਾਇਆ ਹੈ ਵਿੱਚ। ਸਾਡੇ ਜ਼ਮਾਨੇ ਵਿੱਚ ਤਾਂ ਚੀਜ਼ਾਂ ਬਣਾਉਣ ਵਾਲੇ ਨੂੰ ਹੱਥ ਧੋਣੇ ਆਉਂਦੇ ਸੀ।
ਸੁਰਜੀਤ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਹ ਚੁੱਪ ਕਰਕੇ ਰਸੋਈ ਵੱਲ ਮੁੜ ਗਈ। ਜਰਨੈਲ ਸਿੰਘ, ਜੋ ਕੋਲ ਬੈਠਾ ਅਖ਼ਬਾਰ ਪੜ੍ਹ ਰਿਹਾ ਸੀ, ਨੇ ਬੇਬੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ।
ਬੇਬੇ, ਸੁਰਜੀਤ ਕਿੰਨਾ ਮਿਹਨਤ ਕਰਦੀ ਐ। ਤੂੰ ਕਿਉਂ ਹਰ ਗੱਲ ਤੇ ਨੁਕਸ ਕੱਢਦੀ ਐ? ਚੰਗੇ ਬਣੇ ਨੇ ਮਾਲਪੂੜੇ, ਮੈਂ ਖਾ ਕੇ ਦੇਖੇ ਨੇ।
ਬੇਬੇ ਨੇ ਝੱਟ ਅੱਗੋਂ ਜਵਾਬ ਦਿੱਤਾ।
ਤੂੰ ਚੁੱਪ ਕਰ। ਤੈਨੂੰ ਤਾਂ ਬਸ ਆਪਣੀ ਵਹੁਟੀ ਹੀ ਸੋਹਣੀ ਲੱਗਦੀ ਐ। ਮਾਂ ਦੇ ਸੁਆਦ ਦਾ ਤੈਨੂੰ ਕੀ ਪਤਾ ਹੋਣਾ? ਤੂੰ ਖਾ, ਮੈਂ ਤਾਂ ਨਹੀਂ ਖਾਣੇ। ਜਾ, ਮੇਰੇ ਲਈ ਦਹੀਂ ਵਾਲੀ ਲੱਸੀ ਬਣਾ ਕੇ ਲਿਆ, ਪਰ ਧਿਆਨ ਨਾਲ, ਲੱਸੀ ਬਹੁਤ ਠੰਡੀ ਹੋਣੀ ਚਾਹੀਦੀ ਹੈ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਹੀ ਨਮਕ ਹੋਵੇ।
ਇਸੇ ਤਰ੍ਹਾਂ ਬੇਬੇ ਦੇ ਨਖਰੇ ਸਿਰਫ਼ ਖਾਣ-ਪੀਣ ਤੱਕ ਹੀ ਸੀਮਤ ਨਹੀਂ ਸਨ। ਉਹਨਾਂ ਦੇ ਕੱਪੜੇ ਵੀ ਰੋਜ਼ ਧੋ ਕੇ ਪ੍ਰੈਸ ਹੋਣੇ ਚਾਹੀਦੇ ਸਨ, ਭਾਵੇਂ ਉਹ ਕਿਤੇ ਬਾਹਰ ਨਾ ਵੀ ਜਾਣ। ਉਹਨਾਂ ਦਾ ਬਿਸਤਰਾ ਹਰ 2 ਘੰਟੇ ਬਾਅਦ ਝਾੜਿਆ ਜਾਂਦਾ ਸੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਚਾਦਰ ਤੇ ਧੂੜ ਜੰਮ ਗਈ ਹੈ। ਜੇਕਰ ਕੋਈ ਰਿਸ਼ਤੇਦਾਰ ਘਰ ਆਉਂਦਾ ਤਾਂ ਬੇਬੇ ਉਹਨਾਂ ਅੱਗੇ ਵੀ ਆਪਣੇ ਰੋਅਬ ਜਮਾਉਂਦੇ ਸਨ। ਇੱਕ ਵਾਰ ਬੇਬੇ ਦੀ ਭੈਣ ਜਗੀਰ ਕੌਰ, ਜੋ ਕਿ ਬੇਬੇ ਨਾਲੋਂ 5 ਸਾਲ ਛੋਟੀ ਸੀ, ਉਹਨਾਂ ਨੂੰ ਮਿਲਣ ਆਈ। ਜਗੀਰ ਕੌਰ ਬਹੁਤ ਸਾਊ ਸੁਭਾਅ ਦੀ ਸੀ। ਬੇਬੇ ਹਰਨਾਮ ਕੌਰ ਨੇ ਜਗੀਰ ਕੌਰ ਨੂੰ ਦੇਖਦੇ ਹੀ ਕਿਹਾ,
ਕਿਉਂ ਭੈਣੇ, ਤੂੰ ਤਾਂ ਬਹੁਤ ਕਮਜ਼ੋਰ ਹੋ ਗਈ। ਕੀ ਖਾਂਦੀ ਪੀਂਦੀ ਐ? ਤੇਰੇ ਪੁੱਤ ਨੂੰ ਕਹਿੰਦੀ ਕਿ ਆਪਣੀ ਮਾਂ ਦਾ ਧਿਆਨ ਰੱਖੇ। ਮੇਰਾ ਜਰਨੈਲ ਤਾਂ ਮੇਰਾ ਬਹੁਤ ਧਿਆਨ ਰੱਖਦਾ ਹੈ। ਤੂੰ ਤਾਂ ਮੈਨੂੰ ਲੱਗਦਾ ਹੈ ਬਿਮਾਰ ਰਹਿਣ ਲੱਗ ਪਈ ਐ।
ਜਗੀਰ ਕੌਰ ਨੇ ਮੁਸਕਰਾ ਕੇ ਕਿਹਾ,
ਨਹੀਂ ਭੈਣੇ, ਮੈਂ ਠੀਕ ਆਂ, ਬਸ ਉਮਰ ਦਾ ਫ਼ਰਕ ਐ। ਤੂੰ ਫ਼ਿਕਰ ਨਾ ਕਰ, ਤੂੰ ਤਾਂ ਅਜੇ ਵੀ ਬਿਲਕੁਲ ਜਵਾਨ ਲੱਗਦੀ ਐਂ।
ਪਰ ਹਰਨਾਮ ਕੌਰ ਨੂੰ ਇਹ ਤਾਰੀਫ਼ ਵੀ ਪਸੰਦ ਨਹੀਂ ਆਈ। ਉਹਨਾਂ ਨੂੰ ਲੱਗਿਆ ਕਿ ਜਗੀਰ ਕੌਰ ਉਹਨਾਂ ਤੇ ਵਿਅੰਗ ਕੱਸ ਰਹੀ ਹੈ।
ਤੂੰ ਮੇਰੇ ਨਾਲ ਮਜ਼ਾਕ ਕਰਦੀ ਐ?
ਮੈਂ ਜਵਾਨ ਕਿਵੇਂ ਕਿਵੇਂ ਲੱਗ ਸਕਦੀ ਹਾਂ? ਮੇਰੀ ਤਾਂ ਕਮਰ 'ਚ ਦਰਦ ਹੋ ਰਹੀ ਹੈ। ਤੇਰਾ ਤਾਂ ਮੁੰਡਾ ਬਾਹਰੋਂ ਕਮਾਉਂਦਾ ਹੈ, ਮੇਰੇ ਵਰਗੇ ਨੂੰ ਤਾਂ ਇੱਥੇ ਦੁੱਖ ਹੀ ਹੁੰਦੇ ਨੇ।
ਜਗੀਰ ਕੌਰ ਨੇ 2 ਦਿਨ ਬੇਬੇ ਦੇ ਘਰ ਰਹਿਣਾ ਸੀ, ਪਰ ਬੇਬੇ ਦੇ ਨਖਰੇ ਦੇਖ ਕੇ ਉਹ ਅਗਲੇ ਦਿਨ ਹੀ ਚਲੀ ਗਈ। ਜਾਂਦੇ ਹੋਏ ਉਸਨੇ ਜਰਨੈਲ ਨੂੰ ਹੌਲੀ ਜਿਹੀ ਕਿਹਾ,
ਵੀਰ, ਤੇਰੀ ਮਾਂ ਨੂੰ ਬਹੁਤ ਗੁੱਸਾ ਆਉਂਦਾ ਹੈ, ਧਿਆਨ ਰੱਖੀਂ।
ਬੇਬੇ ਦੀ ਸਭ ਤੋਂ ਵੱਡੀ ਸਮੱਸਿਆ ਇਹ ਸੀ ਕਿ ਉਹ ਹਰ ਚੀਜ਼ ਵਿੱਚ ਕਮੀ ਕੱਢ ਕੇ ਦੂਜਿਆਂ ਦਾ ਧਿਆਨ ਆਪਣੇ ਵੱਲ ਖਿੱਚਣਾ ਚਾਹੁੰਦੇ ਸਨ। ਉਹ ਆਪਣੇ ਆਪ ਨੂੰ ਘਰ ਦੀ ਮੁਖੀ ਅਤੇ ਸਭ ਤੋਂ ਜ਼ਰੂਰੀ ਵਿਅਕਤੀ ਮਹਿਸੂਸ ਕਰਨਾ ਚਾਹੁੰਦੇ ਸਨ। ਸਮਾਂ ਬੀਤਦਾ ਗਿਆ। ਜਰਨੈਲ ਅਤੇ ਸੁਰਜੀਤ ਦੋਵੇਂ ਬੇਬੇ ਦੇ ਨਖਰਿਆਂ ਦੇ ਆਦੀ ਹੋ ਚੁੱਕੇ ਸਨ। ਉਹ ਚੁੱਪ ਕਰਕੇ ਬੇਬੇ ਦੀਆਂ ਗੱਲਾਂ ਸੁਣਦੇ ਅਤੇ ਕੰਮ ਕਰਦੇ ਰਹਿੰਦੇ। ਇੱਕ ਸਰਦ ਰੁੱਤ ਦੀ ਸ਼ਾਮ ਨੂੰ ਬੇਬੇ ਨੂੰ ਅਚਾਨਕ ਬੁਖਾਰ ਹੋ ਗਿਆ। ਬੁਖਾਰ ਕਾਫੀ ਤੇਜ਼ ਸੀ ਤੇ ਉਹਨਾਂ ਨੂੰ ਕਾਂਬਾ ਛਿੜ ਰਿਹਾ ਸੀ। ਜਰਨੈਲ ਨੇ ਤੁਰੰਤ ਡਾਕਟਰ ਨੂੰ ਫੋਨ ਕੀਤਾ ਅਤੇ ਸੁਰਜੀਤ ਉਹਨਾਂ ਦੇ ਸਿਰ ਤੇ ਗਰਮ ਪੱਟੀਆਂ ਰੱਖਣ ਲੱਗੀ। ਡਾਕਟਰ ਆਇਆ, ਜਾਂਚ ਕੀਤੀ ਅਤੇ ਕਿਹਾ,
ਘਬਰਾਉਣ ਦੀ ਲੋੜ ਨਹੀਂ, ਬਸ ਮੌਸਮੀ ਬੁਖਾਰ ਹੈ। ਮੈਂ ਦਵਾਈ ਦੇ ਦਿੰਦਾ ਹਾਂ, ਪਰ ਇਹਨਾਂ ਨੂੰ ਸੇਵਾ ਦੀ ਬਹੁਤ ਲੋੜ ਹੈ।
ਬੇਬੇ ਦੀ ਹਾਲਤ ਖਰਾਬ ਹੋਣ ਕਰਕੇ ਉਹਨਾਂ ਦੇ ਨਖਰੇ ਵੀ ਘੱਟ ਹੋ ਗਏ। ਉਹ ਚੁੱਪਚਾਪ ਲੇਟੇ ਰਹੇ। ਸੁਰਜੀਤ ਕੌਰ ਸਾਰੀ ਰਾਤ ਉਹਨਾਂ ਦੇ ਸਿਰਹਾਣੇ ਬੈਠੀ ਰਹੀ, ਉਹਨਾਂ ਨੂੰ ਦਵਾਈ ਦਿੱਤੀ ਤੇ ਸਮੇਂ-ਸਮੇਂ ਤੇ ਉਹਨਾਂ ਦੇ ਪੈਰ ਘੁੱਟਦੀ ਰਹੀ। ਸਵੇਰ ਹੋਈ ਤਾਂ ਬੇਬੇ ਦਾ ਬੁਖਾਰ ਕਾਫੀ ਹੱਦ ਤੱਕ ਉਤਰ ਚੁੱਕਾ ਸੀ। ਉਹ ਆਰਾਮ ਨਾਲ ਉੱਠ ਕੇ ਬੈਠੇ। ਉਹਨਾਂ ਦੇ ਮਨ ਵਿੱਚ ਪਹਿਲੀ ਵਾਰ ਸੁਰਜੀਤ ਪ੍ਰਤੀ ਨਰਮਾਈ ਮਹਿਸੂਸ ਹੋਈ। ਜਦੋਂ ਬੇਬੇ ਨੇ ਅੱਖਾਂ ਖੋਲ੍ਹੀਆਂ ਤਾਂ ਸੁਰਜੀਤ ਕੋਲ ਹੀ ਬੈਠੀ ਹੋਈ ਸੀ। ਬੇਬੇ ਨੇ ਬਹੁਤ ਹੌਲੀ ਆਵਾਜ਼ ਵਿੱਚ ਕਿਹਾ,
ਸੁਰਜੀਤ, ਤੂੰ ਸਾਰੀ ਰਾਤ ਸੁੱਤੀ ਨਹੀਂ? ਕਿੰਨਾ ਥੱਕ ਗਈ ਹੋਵੇਂਗੀ।
ਸੁਰਜੀਤ ਨੇ ਮੁਸਕਰਾ ਕੇ ਕਿਹਾ,
ਬੇਬੇ ਜੀ, ਕੋਈ ਗੱਲ ਨਹੀਂ। ਤੁਸੀਂ ਠੀਕ ਹੋ ਜਾਓ ਬਸ। ਮੇਰੀ ਥਕਾਵਟ ਉਤਰ ਜਾਵੇਗੀ।
ਬੇਬੇ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਹਨਾਂ ਨੇ ਹਮੇਸ਼ਾ ਸੁਰਜੀਤ ਤੇ ਗੁੱਸਾ ਕੀਤਾ ਸੀ, ਪਰ ਸੁਰਜੀਤ ਨੇ ਉਹਨਾਂ ਨੂੰ ਕੋਈ ਜਵਾਬ ਨਹੀਂ ਦਿੱਤਾ ਸੀ ਤੇ ਬਿਮਾਰੀ ਵਿੱਚ ਇੰਨੀ ਸੇਵਾ ਕੀਤੀ। 2-3 ਦਿਨਾਂ ਵਿੱਚ ਬੇਬੇ ਬਿਲਕੁਲ ਠੀਕ ਹੋ ਗਏ। ਉਹਨਾਂ ਦੇ ਨਖਰੇ ਹੁਣ ਵੀ ਥੋੜੇ ਬਹੁਤ ਸਨ, ਪਰ ਉਹਨਾਂ ਵਿੱਚ ਬਹੁਤ ਫਰਕ ਆ ਗਿਆ ਸੀ। ਉਹ ਹੁਣ ਛੋਟੀਆਂ-ਛੋਟੀਆਂ ਗੱਲਾਂ ਤੇ ਗੁੱਸਾ ਨਹੀਂ ਕਰਦੇ ਸਨ। ਉਹਨਾਂ ਨੇ ਸੁਰਜੀਤ ਨੂੰ ਆਪਣੇ ਕੋਲ ਬੁਲਾਇਆ। ਸੁਰਜੀਤ, ਬੇਬੇ ਨੇ ਕਿਹਾ,
ਮੈਂ ਹਮੇਸ਼ਾ ਤੇਰੇ ਨਾਲ ਬਹੁਤ ਗਲਤ ਕੀਤਾ। ਮੈਂ ਹਮੇਸ਼ਾ ਤੇਰੇ ਕੰਮ ਵਿੱਚ ਨੁਕਸ ਕੱਢਦੀ ਰਹੀ। ਪਰ ਜਦੋਂ ਮੈਂ ਬਿਮਾਰ ਹੋਈ ਤਾਂ ਤੂੰ ਮੇਰੀ ਅਸਲੀ ਧੀ ਬਣ ਕੇ ਸੇਵਾ ਕੀਤੀ। ਮੈਨੂੰ ਮਾਫ਼ ਕਰ ਦੇ। ਮੈਂ ਅੱਜ ਤੱਕ ਬੇਵਜ੍ਹਾ ਦੇ ਨਖਰੇ ਕਰਦੀ ਰਹੀ ਹਾਂ।
ਸੁਰਜੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਬੇਬੇ ਦਾ ਹੱਥ ਫੜ ਲਿਆ।
ਨਹੀਂ ਬੇਬੇ ਜੀ, ਅਜਿਹੀ ਗੱਲ ਨਹੀਂ। ਤੁਸੀਂ ਮੇਰੀ ਮਾਂ ਹੋ। ਮੇਰਾ ਫਰਜ਼ ਹੈ ਤੁਹਾਡੀ ਸੇਵਾ ਕਰਨਾ। ਮੈਂ ਤੁਹਾਨੂੰ ਪਿਆਰ ਕਰਦੀ ਹਾਂ।
ਉਸ ਦਿਨ ਤੋਂ ਬਾਅਦ ਹਰਨਾਮ ਕੌਰ ਅਸਲ ਵਿੱਚ ਨਖਰੇਬਾਜ਼ ਬੇਬੇ ਤੋਂ ਪਿਆਰ ਵਾਲੀ ਬੇਬੇ ਬਣ ਗਈ। ਉਹਨਾਂ ਦੇ ਸੁਭਾਅ ਵਿੱਚ ਬਹੁਤ ਨਰਮਾਈ ਆ ਗਈ। ਉਹਨਾਂ ਨੇ ਸਮਝ ਲਿਆ ਕਿ ਅਸਲੀ ਖੁਸ਼ੀ ਦੂਜਿਆਂ ਤੇ ਰੌਬ ਜਮਾਉਣ ਵਿੱਚ ਨਹੀਂ, ਬਲਕਿ ਪਿਆਰ ਦੇਣ ਅਤੇ ਪਿਆਰ ਲੈਣ ਵਿੱਚ ਹੈ। ਅਸਲੀ ਪਿਆਰ ਅਤੇ ਸੇਵਾ ਕਦੇ ਵੀ ਕਿਸੇ ਸ਼ਿਕਾਇਤ ਜਾਂ ਨਖਰੇ ਦੀ ਪਰਵਾਹ ਨਹੀਂ ਕਰਦੇ।